ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਠੀਕ ਹੋਣੇ ਆ। ਬਾਈ ਠੀਕ ਹੀ ਚਾਹੀਦਾ। ਤੇ ਅੱਜ ਵੀਡੀਓ ਬਣਾਉਣ ਤੇ ਲੇਟ ਹੋ ਗਏ ਥੋੜ੍ਹੇ ਜਿਹਾ, ਕੋਈ ਗੱਲ ਨਹੀਂ ਹੁੰਦੀ। ਪਤਾ ਕੀ ਗੱਲ ਆ, ਘਰ ਦਾ ਕੰਮ ਕਾਰ ਵੀ ਕਰਨਾ ਹੁੰਦਾ, ਕਿਉਂਕਿ ਮੈਂ ਨਾ ਅੱਜ ਕੱਲ੍ਹ ਸਕੂਲ ਮੇਰਾ ਲੱਗ ਗਿਆ, ਸਕੂਲ ਜਾਣਾ ਹੁੰਦਾ 7:30 ਵਜੇ। ਸਵੇਰੇ ਉੱਠ ਕੇ ਸਫਾਈ ਕੰਮ ਨਹੀਂ ਹੁੰਦਾ, ਮੈਂ ਰਾਤ ਨੂੰ ਸਫਾਈ ਕਰ ਦਿੰਦੀ ਹਾਂ। ਸਾਰੇ ਕੰਮ ਰਾਤ ਦਾ ਨਿਬੇੜ ਕੇ ਉਸ ਤੋਂ ਬਾਅਦ ਮੈਂ ਸਫਾਈ ਕਰ ਦਿੰਦੀ ਹਾਂ, ਫਿਰ ਵੀਡੀਓ ਬਣਾਉਣ 'ਤੇ ਥੋੜ੍ਹਾ ਲੇਟ ਹੋ ਜਾਂਦਾ। ਅੱਜ ਤਾਂ ਵੈਸੇ ਹੀ ਨਾ ਮਾੜੀ ਜਿਹੀ ਕੰਟਰੋਵਰਸੀ ਹੋ ਗਈ, ਮਾੜੀ ਜਿਹੀ ਕੀ ਜ਼ਿਆਦਾ ਹੀ ਹੋ ਗਈ, ਗੁੱਸਾ ਹੀ ਚੜ੍ਹ ਗਿਆ ਸੀ। ਦੂਜੇ ਗੁਆਂਢੀ ਕਹਿੰਦੇ ਚੱਲ ਕੋਈ ਨਹੀਂ, BP high ਨਹੀਂ ਕਰਨਾ, ਚੁੱਪ ਕਰ ਜਾਓ। ਲੇਡੀ ਦੇ ਬੱਚੇ ਨੇ ਬੋਲ ਮਾਰੀ ਤੇ ਜਦ ਬੱਚੇ ਨੂੰ ਡਾਂਟਿਆ ਗਿਆ ਮੇਰੇ ਦੁਆਰਾ, ਤੇ ਉਹ ਲੇਡੀ ਲੜਨ ਲੱਗ ਗਈ। ਆਪਣੇ ਆਪ ਨੂੰ ਨਾ ਹੁਸਨ ਪਰੀ ਸਮਝਦੀ ਹੈ। ਜੇ ਬੰਦਾ ਵੀਡੀਓ ਦੇ ਵਿੱਚ ਦੱਸੋ ਵੀ ਔਕਾਤ ਤਾਂ ਤੁਹਾਡੀ ਆਨੇ ਦੀ ਨਹੀਂ ਹੈ, ਤੇ ਫਿਰ ਕਹਿਣਾ, ਫਿਰ ਸੜਨਾ ਭੁੱਜਣਾ। ਲੇਬਰ ਕਲਾਸ ਦਾ ਕੰਮ ਕਰਦੀ ਹੈ, ਇੱਕ ਛੋਟੇ ਜਿਹੇ ਕੋਠੇ 'ਚ ਰਹਿੰਦੀ ਹੈ ਤੇ ਆਪਣੇ ਆਪ ਨੂੰ ਵੱਡੀ ਅਮੀਰ, ਮਤਲਬ ਜੀਨ ਟੌਪ ਪਾ ਕੇ ਤੇ ਇੱਧਰ ਤੋਂ ਲਿਆ ਉੱਧਰ ਤੇ ਲਿਆ, ਜੀਨ ਟੌਪ ਪਾਣੇ ਆ, ਕੋਈ ਅੰਬਾਨੀ ਤਾਂ ਬਣ ਨਹੀਂ ਜਾਂਦਾ। ਤੇ ਬਸ ਐਵੇਂ ਹੀ ਬੇਫਜ਼ੂਲ ਹੀ ਲੜਾਈਆਂ ਲੜਦੀਆਂ, ਆ ਬੈਲ ਮੁਝੇ ਮਾਰ, ਦੂਜਿਆਂ ਨੂੰ ਦੇਖਦੀਆਂ ਨਹੀਂ। ਚਲੋ ਆਪਾਂ ਕੀ ਲੈਣਾ ਦੇਣਾ, ਦਫਾ ਹੋਵੇ, ਗੋ ਹੈਲ। ਉਸ ਤੋਂ ਬਾਅਦ ਨਾ ਫਿਰ ਕੰਮ ਕਾਰ ਕੀਤਾ ਘਰ ਦਾ। ਤੁਹਾਨੂੰ ਪਤਾ ਵੀ ਘਰ ਦੇ ਕੰਮ ਕਾਰ ਕਰਨੇ ਬਹੁਤ ਜ਼ਰੂਰੀ ਹੈ। ਵੈਸੇ ਇੱਕ ਗੱਲ ਮੈਂ ਦੇਖੀ ਸੀ ਅੱਜ ਨੋਟ ਕਰਕੇ ਕਿ ਉੱਧਰੋਂ ਸਰਕਾਰ ਬੋਲਦੇ ਪਏ ਟੀਵੀ 'ਤੇ ਕਿ ਗੈਂਗਸਟਰਵਾਦ ਹੈ ਪੰਜਾਬ ਮੇਂ, ਯੇ ਹੈ ਵੋ ਹੈ। ਭਾਈ ਗੁੰਡੇ ਤਾਂ ਇਹ ਮਾਵਾਂ ਹੀ ਬਣਾਉਂਦੀਆਂ ਜਿਹੜੀਆਂ ਸਪੋਰਟ ਕਰਦੀਆਂ, ਤੇ ਇਹਨਾਂ ਨੇ ਗੈਂਗਸਟਰ ਹੀ ਬਣਾਉਣੇ। ਬੱਚੇ ਕਹਿੰਦੇ ਲੈ ਸਾਡੀ ਸਪੋਰਟ 'ਤੇ ਮਾਂ ਖੜ੍ਹੀ ਹੈ, ਤੇ ਫਿਰ ਦੁਨੀਆ ਨਾਲ ਪੰਗੇ। ਭਾਵੇਂ ਆਨੇ ਦੇ ਔਕਾਤ ਨਾ ਹੋਵੇ ਮਾਂ ਦੀ ਤੇ ਬਹੂ ਬਹੂ ਕਰਨ ਜੋਗੀ ਹੋਵੇ, ਠੀਕ ਹੈ ਨਾ। ਇਹ ਤਾਂ ਛੁੱਟ-ਪੁੱਟ ਘਟਨਾਵਾਂ ਹੁੰਦੀਆਂ ਰਹਿੰਦੀਆਂ, ਚਲੋ ਕੋਈ ਗੱਲ ਨਹੀਂ, ਆਪਾਂ ਕੀ ਲੈਣਾ ਦੇਣਾ। ਹੋਰ ਸੁਣਾਓ ਫਿਰ, ਕਿੱਦਾਂ ਹਾਲ ਚਾਲ ਨੇ? ਛੁੱਟੀਆਂ ਤੋਂ ਬਾਅਦ ਸਕੂਲ ਖੁੱਲ੍ਹ ਗਏ ਨੇ, ਹੁਣ ਇੱਕੋ ਪੱਖੇ ਦੇ ਵਿੱਚ ਉੱਥੇ ਸਕੂਲ ਟਿਚ ਟਿਚ ਕਰਦਾ ਪੱਖਾ ਚੱਲਦਾ ਤੇ ਉਹਦੇ ਵਿੱਚ ਬੈਠਣਾ ਪੈਣਾ। ਗਰਮੀ ਲੱਗੇ, ਕੁਛ ਲੱਗੇ, ਬੁਖਾਰ ਚੜ੍ਹਿਆ ਹੋਵੇ, ਸਕੂਲ ਜਾਣਾ ਹੀ ਜਾਣਾ, ਜਾਣਾ ਹੀ ਪੈਣਾ। ਤੇ ਸਭ ਤੋਂ ਵੱਡੀ ਗੱਲ ਹੈ, ਹੋਲੀਡੇਜ਼ ਹੋਮਵਰਕ ਆ, ਪੇਪਰ ਆ ਜਾਂਦੇ 20 ਨੰਬਰ ਵਾਲੇ, ਕਦੀ ਕੋਈ, ਕਦੀ ਕੋਈ, ਕਦੀ ਕੋਈ ਟੈਸਟ ਕਰਦੇ ਕਰਾਉਂਦਿਆਂ ਵਕਤ ਬੀਤ ਜਾਣਾ ਤੇ ਫਿਰ ਪਹਿਲੀ ਟਰਮ ਆ ਜਾਣੀ ਆ, ਕਦੀ ਕੁਛ, ਕਦੀ ਕੁਛ। ਤੇ ਸਭ ਤੋਂ ਪਹਿਲਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਕੰਮ ਦਾ ਬੋਝ ਹੁੰਦਾ, ਕੰਮ ਦੀ ਕਰਨ ਦੇ ਵਿੱਚ ਕੋਈ ਨਹੀਂ ਹੁੰਦੀ, ਕੰਮ ਤੇ ਕਰਨਾ ਹੀ ਹੈ ਇਨਸਾਨ ਨੇ। ਜਿਹੜੇ ਕੰਮ ਤੁਹਾਡੇ ਜ਼ਿੰਮੇ ਆ ਉਹਨਾਂ ਨੂੰ ਤੁਸੀਂ ਕਰਨਾ ਹੀ ਕਰਨਾ।
ਪਰ ਕਈ ਚੀਜ਼ਾਂ ਬੜੀਆਂ ਅਟਪਟੀਆਂ ਲੱਗਦੀਆਂ, ਕਿਸੇ ਦੇ ਬਿਹੇਵੀਅਰ ਜਿਹੜੇ ਹੁੰਦੇ ਆ ਨਾ ਗਲਤ ਹੋਏ ਹੁੰਦੇ, ਉਹ ਬਹੁਤ ਅਟਪਟੇ ਲੱਗਦੇ ਆ। ਚਲੋ ਕੋਈ ਨਹੀਂ, ਜੋਬ ਦੌਰਾਨ ਬਹੁਤ ਕੁਛ ਹੁੰਦਾ ਰਹਿੰਦਾ, ਮਤਲਬ ਫੀਲ ਹੁੰਦਾ ਹੁੰਦਾ। ਇਹ ਨਹੀਂ ਹੈ ਵੀ ਉਹ ਗਲਤ ਕੋਈ ਇੱਦਾਂ ਦਾ ਬੋਲਦੇ, ਮਤਲਬ ਵੈਸੇ ਫੀਲ ਹੁੰਦਾ ਕਿ ਹਮ ਮਾਲਕ ਹੈ ਤੋ ਕਦੀ ਕੁਛ ਕਦੀ ਕੁਛ ਹੁੰਦਾ ਰਹਿੰਦਾ ਛੋਟਾ ਮੋਟਾ। ਤੇ ਜ਼ਿੰਦਗੀ ਤਾਂ ਇੱਦਾਂ ਹੀ ਚੱਲਦੀ ਰਹਿੰਦੀ ਹੈ। ਤੇ ਜ਼ਿੰਦਗੀ ਦਾ ਨਾਮ ਹੈ चलते रहो, कुछ ना कुछ अच्छा घटित होगा। कभी आपका तजर्बा होगा तो कभी आपका साथ होगा। ਫਿਰ ਜਦੋਂ ਜੇਲ੍ਹਾਂ 'ਚ ਜਾਂਦੇ ਆ ਜਾਂ ਕੋਈ ਮੁਕਾਬਲੇ, ਪੁਲਿਸ ਮੁਕਾਬਲੇ ਹੁੰਦੇ ਆ, ਤਾਂ ਫਿਰ ਅੱਖਾਂ 'ਚ ਘਸੁੰਨ ਦੇ ਕੇ ਰੋਂਦੀਆਂ। ਤਾਂ ਸਾਨੂੰ ਕੀ ਲੱਗੇ ਵੀ ਇੱਥੇ ਹੋਰ ਕਈਆਂ ਦੇ ਬਦਮਾਸ਼ ਤੁਰੇ ਫਿਰਦੇ ਆ, ਜਿਹੜੀਆਂ ਲੜਦੀਆਂ ਇੱਦਾਂ ਬੱਚਿਆਂ ਦੀ ਸਪੋਰਟ 'ਤੇ। ਸਾਡਾ ਬੱਚਾ ਗਲਤੀ ਨਹੀਂ ਆ। ਬੱਚੇ ਨੂੰ ਪਿਆਰ ਨਾਲ ਬੁਲਾਓ, ਬੱਚੇ ਨੂੰ ਪਿਆਰ ਨਾਲ ਇਹ ਕਰੋ। ਬੱਚਾ ਤੁਹਾਡਾ ਭਾਵੇਂ ਦੂਜੇ ਦਾ ਸਿਰ ਪਾੜ ਦੇ, ਉਹਨੂੰ ਕੁਛ ਕਹੋ ਹੀ ਨਾ, ਠੀਕ ਹੈ ਨਾ? ਹਾਲ ਹੀ ਬੁਰੇ ਆ, ਆਪਾਂ ਕੀ ਕਹਿ ਸਕਦੇ ਹਾਂ? ਆਪਾਂ ਤਾਂ ਪਹਿਲਾਂ ਕਹਿੰਦੇ ਹਾਂ ਇੱਕੋ ਹੀ ਗੱਲ ਕਿ ਗੈਂਗਸਟਰ ਦੀਆਂ ਮਾਵਾਂ, ਜਦੋਂ ਰੋਕਣੇ ਨਾ ਟੋਕਣੇ ਤੇ ਗੈਂਗਸਟਰ ਹੀ ਬਣਨੇ ਆ, ਤੇ ਬਾਅਦ 'ਚੋਂ ਰੋਣਾ ਫਿਰ। ਹੋਰ ਸੁਣਾਓ, ਕਿੱਦਾਂ ਹਾਲ ਚਾਲ ਆ ਸਾਰਿਆਂ ਦੇ? ਵੀਡੀਓ ਨੂੰ ਜਿਹੜੀਆਂ ਪਾਉਂਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਆਪਾਂ ਤਾਂ ਵੀਡੀਓ ਪਾਉਂਦੇ ਆ ਆਪਣੇ ਵੱਲੋਂ ਬੈਸਟ, ਤਾਂ ਕਿ ਮਿਲੀਅਨ ਵਿਊ ਆ ਜਾਣ। ਵੈਸੇ ਮੇਰਾ ਟੌਪਿਕ ਹੈਗਾ ਕਰੰਟ ਅਫੇਅਰਸ, ਪਰ ਹਰ ਗੱਲ ਲੜਾਈ ਦੀ ਹੋਵੇ, ਝਗੜੇ ਦੀ ਹੋਵੇ, ਫਸਾਦ ਦੀ ਹੋਵੇ, ਮੁਹੱਲੇ ਦਾ ਝਗੜਾ ਹੋਵੇ, ਕਿਸੇ ਦਾ ਝਗੜਾ ਹੋਵੇ, ਉਹ ਸਾਰੇ ਕੀ ਹੁੰਦੇ ਆ? ਕਰੰਟ ਅਫੇਅਰ ਹੀ ਹੁੰਦੇ ਆ, ਠੀਕ ਹੈ। ਜ਼ਰੂਰੀ ਥੋੜ੍ਹੀ ਹੈ ਕਰੰਟ ਅਫੇਅਰ ਉਹ ਹੁੰਦੇ ਆ ਜਿਹੜੇ ਰਾਜਨੀਤੀ ਵਾਲੇ ਹੁੰਦੇ ਆ। ਕਰੰਟ ਅਫੇਅਰ ਇੱਧਰ ਉੱਧਰ ਦੇ ਵੀ ਹੁੰਦੇ ਆ। ਕੋਈ ਇੱਧਰ ਲੜ ਪਿਆ, ਕੋਈ ਉੱਧਰ ਲੜ ਪਿਆ, ਤੇ ਬਾਅਦ 'ਚੋਂ ਆਪ ਨਾ ਸੜੋ, ਬਸ ਸਮਾਈਲਿੰਗ ਫੇਸ ਰੱਖੋ ਤੇ ਅਗਲੇ ਦਾ ਐ ਸੜ ਸੁੜ ਕੇ ਬੁਰਾ ਹਾਲ, ਕੰਡੇ ਸੜਾ ਕੇ ਬਹਿ ਜਾਵੇ। ਤੇ ਮੇਨ ਮੋਟਿਵ ਹੀ ਇਹ ਆ।